ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ, ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਚਾਰ ਜਾਨਵਰ ਵਿਖਾਉਣੇ ਆ, ਤਿੰਨ ਜਰਸੀ ਬਰੀਡ ਦੀਆਂ, ਦੋ ਤਾਂ ਜਰਸੀ ਬਰੀਡ ਦੀਆਂ ਫੁੱਲ ਹੀ ਜਾਤ ਵਾਲੀਆਂ, ਇੱਕ ਵੱਡੀ ਵੈੜ ਐਚ ਐਫ ਕ੍ਰਾਸ 'ਚ ਪੈਂਦੀ ਆ। ਚਾਰ ਨਗ ਸੇਲ ਹੈ। ਜਰਸੀਆਂ ਦਾ ਦੁੱਧ ਤਾਂ ਮੱਝਾਂ ਵਰਗਾ ਹੁੰਦਾ, ਸਾਰੇ ਭੈਣ ਭਰਾ ਜਾਣਦੇ ਹੀ ਆ। ਜੇ ਕਿਸੇ ਨੂੰ ਬਾਹਲੀ ਛੇਤੀ ਆ ਕਿ ਤਾਜੀ ਸੂਈ ਸਵਾਈ ਜਰਸੀ ਲੈਣੀ ਆ, ਤੇ ਅੱਜ ਹੀ ਸੂਈ ਆ ਸੁਬਾਹ ਹੀ, ਬੱਚਾ ਵੀ ਹਜੇ ਉੱਠਦਾ ਬਹਿੰਦਾ ਜਿਹਾ ਹੀ ਆ, ਖੜ ਨਹੀਂ ਲੱਗਿਆ ਹਜੇ। ਉਹ ਚੱਕ ਡਿੱਗ ਪਿਆ ਫੇਰ।
ਹੁਣੇ ਪਈ, ਹੁਣੇ ਜੇਰ ਪਈ, ਜੇਰ ਪਈ ਆ ਹੁਣੇ ਬਸ।
ਇਨਫੋਰਮੇਸ਼ਨ ਲੈ ਦੇਣਾ, ਹੁਣੇ ਸੂਈ ਆ, ਜੇਰ ਪੈ ਗਈ ਆ ਤੇ ਹੈ ਵੀ ਮਗਰ ਭੱਬੂ ਆ।
ਅੱਛਾ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਆਮ ਦੱਸ,
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਜੇਰ ਪੈ ਗਈ,
ਹਾਂ, ਹੁਣੇ ਹੀ ਤਾਂ ਬਸ ਜੇਰ ਸੱਟ ਕੇ ਆਇਆ ਹਜੇ।
ਠੀਕ ਹੈ।
ਹਾਂ, ਇਹ ਦੂਜਾ ਸੁਬਾ ਸੂਈ ਆ, ਸੁਬਾਹ ਦੀ ਸੂਈ ਆ, ਜੇਰੇ ਦੀ ਪੈ ਗਈ ਆ, ਥਣਾ ਥੁਣਾ ਦੀ ਓਕੇ ਆ। ਇੱਕ ਵਾਰੀ ਮੈਂ ਚੈੱਕ ਪਾਸ ਕਰ ਲਈ, ਪਰ ਬੋਲਾ ਬੋਲਾ ਕੱਢਿਆ ਨਹੀਂ, ਐਵੇਂ ਮੈਂ ਕਹੀ ਮੈਂ ਕੱਢਿਆ ਨਹੀਂ ਕੱਢਿਆ, ਕੁਛ ਨਹੀਂ ਕੱਢਿਆ ਬਈ, ਐਵੇਂ ਝੂਠ ਮਾਰੀ ਆ।
ਲੋਕਾਂ ਕੋ ਪੰਜ ਕਿਲੋ ਨਹੀਂ ਕੱਢਿਆ।
ਬੱਚੇ ਨੂੰ ਜ਼ਰੂਰ ਪਿਆਇਆ ਵੀ ਚੱਲ ਉੱਠਣ ਲੱਗ ਜੂ, ਇੱਕ ਜੇਰ ਪੈ ਜਾਂਦੀ ਆ ਉਹਦੇ ਨਾਲ ਛੇਤੀ।
ਹਾਂ, ਬੱਚੇ ਨੂੰ ਪਿਆ ਕੇ ਧਾਰਾ ਮਾਰ ਕੇ ਵੇਖ ਲਈਆਂ,
ਹਾਂ, ਧਾਰਾ ਮਾਰ ਕੇ ਦੇਖੀਆਂ, ਉਹ ਚਵਾਈ ਚਵਾਈ ਦੀ ਸਾਫ ਆ।
ਸਹੀ ਆ।
ਜਿਹੜਾ ਕੰਮ ਕਰਨਾ ਦੁੱਧ ਪਿਆਉਣਾ ਚਾਹੀਦਾ ਚੌਦਾਂ ਪੰਦਰਾਂ, ਔਰ ਆਪਦੀ ਸੇਵਾ ਨਾਲ ਵੇਖੇ।
ਕਿੰਨਾ ਕੁ ਦੁੱਧ ਪਿਆ ਜੂ?
ਮੈਂ ਆਪਦੀ ਸੇਵਾ ਕਿਸੇ ਖਰੀਦਿਆ ਹੋਇਆ ਮਾਲ ਸਾਰਾ ਏ, ਮੈਂ ਆਪਦੀ ਸਮਝ ਨਾਲ ਲੈ ਕੇ ਆਇਆ ਤੇ ਆ ਬੰਦਾ ਆਪਦੀ ਸਮਝ ਨਾਲ ਲੈ ਲੇ।
ਹਾਂ
ਮੁੜ ਕੇ ਜੇ ਕਿਸੇ ਨੂੰ ਕਹਿ ਦਈਏ ਨਾ ਆਪਾਂ ਪੰਦਰਾਂ ਕਿਲੋ ਆ, ਵੱਧ ਨਾ ਕੱਢ ਜੇ ਤਾਂ ਕੋਈ ਬਈ ਕਹਿੰਦਾ ਨਹੀਂਗਾ, ਸ਼ਾਬਾਸ਼ ਦਾ ਕੋਈ ਨਹੀਂ ਦਿੰਦਾ।
ਹਾਂ, ਇਹ ਗੱਲ ਹੈ।
ਜੇ ਕਿਤੇ ਉੱਨੀ ਇੱਕੀ ਹੋ ਜੇ ਫਿਰ ਕਹਿ ਦਿੰਦੇ ਵੀ ਤੂੰ ਕਿਹਾ ਸੀਗਾ।
ਹਾਂ, ਘਟ ਗਿਆ ਤਾਂ ਲਾਂਭਾ, ਜੇ ਵੱਧ ਗਿਆ ਤਾਂ ਸਾਡੀ ਸੇਵਾ, ਅਸੀਂ ਦਾਣਾ ਵੱਧ ਪਾਉਣੇ ਆ।
ਹਾਂ, ਘਟ ਗਿਆ ਤਾਂ ਲਾਂਭਾ ਤਾਂ ਪਟਕ ਦੇ ਦੇ ਦਿੰਦੇ ਆ। ਹਾਂ, ਆਪਦੀ ਸਮਝ ਨਾਲ ਵੈਸੇ ਲੇਵੇ ਪੰਜ ਨਾਲ ਅੰਦਾਜ਼ਾ ਲਈਏ ਇੰਨਾ ਕੁ ਦੁੱਧ ਦੇਣਾ ਚਾਹੀਦਾ।
ਕੱਢ ਬਾਹਰ ਨੂੰ ਲੰਘ ਜਾ ਜੀ। ਦੋਸਤੋ, ਦੁੱਧ ਬਾਈ ਕਹਿੰਦਾ ਚੌਦਾਂ ਪੰਦਰਾਂ ਪਿਆ ਜੂ, ਜੀ ਤੋਂ ਲਈ ਅਗਲੇ ਕਹਿੰਦੇ ਅਸੀਂ ਚੌਦਾਂ ਪੰਦਰਾਂ ਚੋਇਆ। ਬਾਕੀ ਬਾਈ ਕਹਿੰਦਾ ਅਗਲਾ ਆਪਦੀ ਸਮਝ ਨਾਲ ਲੈ ਲੇ। ਬਾਈ ਨੇ ਗੱਲ ਬਹੁਤ ਵਧੀਆ ਕੀਤੀ। ਬਾਈ ਕਹਿੰਦਾ ਜੇ ਘੱਟ ਦੇ ਜੇ ਤੇ ਅਗਲਾ ਲਾਂਭਾ ਦੇ ਦਿੰਦਾ, ਤੇ ਜੇ ਵੱਧ ਦੇ ਜੇ ਫੇਰ ਤੁਹਾਨੂੰ ਵੀ ਪਤਾ ਮਗਰੋਂ ਕੋਈ ਸ਼ਾਬਾਸ਼ ਨਹੀਂ ਦਿੰਦਾ। ਠੋਸ ਨਿੱਗਰ ਹਵਾਨਾ, ਮੋਟਾ ਮੋਟਾ ਆਦੀ ਚਵਾਈ ਵਾਲਾ ਥਾਣਾ, ਚਾਰੇ ਥਣ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਜਰਸੀ ਬਰੀਡ ਹੈ, ਤਾਜੀ ਸੂਈ ਆ, ਸੁਬਾਹ ਹੀ ਸੂਈ ਆ, ਜੇਰ ਪੈ ਗਈ ਆ।
ਸੀਲ ਸਾਊ ਪੂਰੀ ਆ।
ਛੇ ਸੌ ਜਰਸੀਆਂ ਦੇ ਫੁੱਲ ਹੀ ਹੁੰਦੀਆਂ, ਬੱਕਰੀਆਂ ਵਰਗੀਆਂ ਹੁੰਦੀਆਂ, ਬੰਦੇ ਚੋ ਲੈਣ, ਬੁੜੀਆਂ ਚੋ ਲੈਣ, ਭਾਵੇਂ ਜਵਾਕ ਚੋਲਣ ਤੇ ਭਾਵੇਂ ਇਹ ਮੋਟਰਸਾਈਕਲ ਲੰਘਾ ਦੇਣ ਬਾਈ ਦੀ, ਤਾਂ ਵੀ ਨਹੀਂ ਇਹ ਹਿੱਲਦੀਆਂ। ਜਾਇਜ਼ ਜਿਹਾ ਮੁੱਲ
ਇਹ ਪਚਵੰਜਾ ਚ ਮਾਨਤਾਨ ਕਰ ਦਿਆਂਗੇ
ਕਿੰਨਾ ਕੁ?
ਹਜ਼ਾਰ ਰੁਪਏ ਦਾ।
ਚੁਰੰਜਾ ਹਜ਼ਾਰ ਦੀ ਜਰਸੀ ਦੇ ਦੇਣੀ ਆ। ਜੇ ਕੋਈ ਭੈਣ ਭਰਾ ਤਾਜੀ ਸੂਈ ਜਰਸੀ ਲੈਣ ਦਾ ਚਾਹਵਾਨ ਆ, ਬੇਫਿਕਰ ਹੋ ਕੇ ਫੋਨ ਲਾ ਲੇ। ਸੂਈ ਸਵਾਈ ਹੈਗੀ ਆ, ਆਪਦੀ ਚੋ ਕੇ ਲੈ ਜੇ ਭਾਵੇਂ। ਦੋ ਜਰਸੀ ਤੇ ਆਇਆ ਦੋ ਨੰਬਰ ਤੇ।
ਇਹ ਸੂਣ ਵਾਲੀ ਐਵਰੇਜ ਦਿਨ ਲੈ ਜੂਗੀ, ਪੰਜ ਲੈ ਜੇ, ਛੇ ਲੈ ਜੇ, ਲੇਵਾ ਭਾਂਡਾ ਬਣਾਊਗੀ ਵਧੀਆ, ਢਿੱਲਾ ਢੁੱਲਾ ਬਹੁਤ ਪਈਆਂ ਲੇਵੇ ਚ, ਸੀਲ ਸਾਊ ਇਹ ਵੀ ਪੂਰੀ ਆ।
ਠੀਕ ਆ। ਹੂੰ, ਸੀਲ ਸਾਊ ਹੋਏ ਵੀ ਪੂਰੀ।
ਜਾਤ ਨਸਲ ਚ ਪੂਰੀ ਆ, ਇਹ ਨਹੀਂ ਗੱਲ ਵੀ ਜਾਤ ਨਸਲ ਚ ਨਹੀਂ।
ਕਿੰਨਾ ਕੁ ਦੁੱਧ ਪਿਆ ਜੇ?
ਦੁੱਧ ਫਿਰ ਉਹੀ ਗੱਲ ਆ ਜਾਂਦੀ, ਜੇ ਆਪਾਂ ਕਹਿ ਦਈਏ ਅਗਲਾ ਕਹਿ ਦਿੰਦਾ ਹਨਾ। ਦੁੱਧ ਮੈਂ ਆਪਦੀ ਸਮਝ ਨਾਲ ਲੈ ਕੇ ਆਇਆ, ਅਗਲਾ ਆਪਦੀ ਸਮਝ ਨਾਲ ਲਵੇ ਵੀ ਮੈਂ ਕਿੰਨਾ ਲੈ ਸਕਦਾ, ਠੀਕ ਹੈ ਨਾ।
ਸਹੀ ਹੈ, ਅੰਦਾਜ਼ਾ ਇਹਦਾ ਤੇ ਚੱਲ।
ਫਿਰ ਉਹ ਕਈ ਗੱਲ ਆਨਲਾਈਨ ਔਨ ਕੈਮਰਾ ਹੋ ਜਾਂਦੀ, ਫਿਰ ਅਗਲਾ ਕਹਿੰਦਾ ਤੂੰ ਆਹ ਗੱਲ ਕਹੀ ਸੀਗੀ, ਫਿਰ ਉਹ ਇਸ ਗੱਲ ਤੇ ਹੋ ਜਾਂਦੇ ਆ।
ਹਾਂ ਹਾਂ
ਹੋਰ ਹੋਰ ਕੋਈ ਚੱਕਰ ਨਹੀਂਗਾ। ਇਹ ਪੰਦ ਹੋ ਸਕਦਾ ਪੰਦਰਾਂ ਕਿੱਲੋ ਤੋਂ ਵੱਧ ਵੀ ਕੱਢ ਜੇ, ਹੋ ਸਕਦਾ ਘੱਟ, ਕਹਿਣਾ ਮੇਰੇ ਕੋਲ ਨਹੀਂ, ਪਰ ਮਾਲ ਵੇਚਣ ਵਾਸਤੇ ਕਹਿਣਾ ਪੈਂਦਾ, ਇਹ ਚੀਜ਼ ਆ।
ਹੂੰ ਸਹੀ ਹੈ, ਅਗਲੇ ਨੂੰ ਅੰਦਾਜ਼ਾ ਜਿਹਾ ਦੱਸਣਾ ਪੈਂਦਾ ਕਿ ਇੰਨਾ ਕੁ ਪਿਆ।
ਹਾਂ ਚਲੋ ਪੰਦਰਾਂ ਅੰਦਾਜ਼ਾ ਦੱਸਣਾ ਪੈਂਦਾ, ਫਿਰ ਉਹ ਪੱਕਾ ਹੀ ਮੰਨ ਲੈਂਦੇ ਵੀ ਗੰਢ ਦੇ ਲੈਂਦੇ ਵੀ ਤੂੰ ਕਹਿ ਤਾ ਇੰਨਾ, ਉਹ ਇਹ ਚੀਜ਼ ਹੁੰਦੀ ਆ।
ਹੂੰ ਜਾਇਜ਼ ਜਿਹਾ ਮੁੱਲ।
ਜਾਇਜ਼ ਮੁੱਲ ਇਹ ਦੇਵੋਗੇ ਸਤਵੰਜਾ ਹਜ਼ਾਰ ਰੁਪਏ।
ਦੇਣ ਕਿੰਨੇ ਲੈ ਜੂ?
ਦਿਨ ਪੰਜ ਪੰਜ ਲੈ ਜੇ, ਛੇ ਲੈ ਜੇ, ਇੰਨੇ ਕੁ ਦਿਨ ਮਾਤਾ
ਦੋਸਤੋ ਪੰਦਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੀ, ਹੋ ਸਕਦਾ ਵੱਧ ਪਿਆ ਜੇ।
ਵੱਧ ਹੀ ਪਿਆ ਸਕਦੀ ਆ, ਇਹ ਨਹੀਂ ਗੱਲ ਵੀ ਨਾ ਪਿਆ ਜੇ।
ਹਾਂ, ਪਰ ਬਾਈ ਨੇ ਸਾਫ਼ ਹੀ ਗੱਲ ਕਹਿਤੀ ਆ, ਬਾਈ ਕਹਿੰਦਾ ਆਪਣਾ ਮਾਲ ਖਰੀਦਿਆ ਵਾ, ਕੱਲ ਆਇਆ, ਅੱਜ ਵੀਡੀਓ ਬਣ ਗਈ, ਦੋਵਾਂ ਘੰਟਿਆਂ ਨੂੰ ਇਹਨੇ ਵਿਕ ਜਾਣਾ। ਅੱਗੇ ਵੀ ਐਂ ਵਿਕਦਾ, ਇੱਕ ਦਿਨ ਪਹਿਲਾਂ ਜਾਨਵਰ ਆਉਂਦੇ ਆ, ਅਗਲੇ ਦਿਨ ਵੀਡੀਓ ਬਣ ਜਾਂਦੀ ਆ।
ਹਾਂ ਪਰ ਨਸਲ ਬਰੀਡ ਬਹੁਤ, ਨਸਲ ਬਰੀਡ ਬਹੁਤ ਆ, ਇਹ ਨਹੀਂ ਗੱਲ ਵੀ ਹੈਗੀ।
ਹਾਂ, ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਜਰਸੀ, ਬਦਾਮੀ ਰੰਗ ਦੀ। ਦੇਣਾ ਪੰਜ ਕੁ ਬਾਈ ਦਸ ਦਾ ਲੈ ਜੂ, ਸਤਵੰਜਾ ਹਜ਼ਾਰ ਦੀ ਦੇ ਦੇਣੀ ਆ ਤੇ ਮਾਨ ਤਾਨ ਹੋ ਜੂ, ਕੋਈ ਚੱਕਰ ਨਹੀਂ। ਬਾਕੀ ਤੁਹਾਨੂੰ ਸਾਰੇ ਭੈਣ ਭਰਾ ਨੂੰ ਪਤਾ ਹੀ ਆ, ਵਪਾਰੀ ਵੀ ਕਿਹੜਾ ਦੁੱਧ ਚੋ ਕੇ ਲੈਂਦੇ ਆ। ਹੁਣ ਹੁਣ ਇਹ ਗੱਭਣ ਲਈ ਆ, ਵਪਾਰੀ ਨੇ ਵੀ ਆਪਦੇ ਅੰਦਾਜ਼ੇ ਨਾਲ ਲਈ ਆ।
ਇਹਦਾ ਪਾਸ ਕਰਤੀ ਆ, ਆਪ ਥਣ ਥਣ ਚੱਲਦੇ ਨਾ, ਆਪਦੀ ਸਮਝ ਨਾਲ ਲੈ ਲਈ ਵੀ ਇੰਨਾ ਕੁ ਦੁੱਧ ਲੈ ਲਾਂਗੇ, ਇੰਨੇ ਕੁ ਦੀ ਹੋ ਜੂਗੀ ਹਨਾ, ਆਪਾਂ ਉਹ ਹਿਸਾਬ ਨਾਲ ਅੰਦਾਜ਼ਾ ਲਾਉਂਦੇ ਆ।
ਹਾਂ ਆ ਮੈਂ ਉਹ ਹੂੰ ਉਹੀ ਗੱਲ ਕਹੀ ਆ, ਕਿਉਂਕਿ ਸੂਈ ਸਵਾਈ ਵੈੜ ਤਾਂ ਵਪਾਰੀ ਕਈ ਚੋ ਲੈਂਦੇ ਆ, ਕਈ ਵਪਾਰੀ ਤਾਂ ਸੂਈ ਸਵਾਈ ਵੀ ਨਹੀਂ ਚੋਂਦੇ, ਅਗਲਾ ਆਪਦੀ ਜੱਜਮੈਂਟ ਨਾਲ ਥਣ ਪਾਸ ਕਰਕੇ ਲੈ ਲੈਂਦਾ। ਹੁਣ ਗੱਭਣ ਵੀ ਬਾਈ ਨੇ ਥਣ ਪਾਸ ਕਰਕੇ ਲਈ ਆ, ਆਪਦੀ ਜੱਜਮੈਂਟ ਨਾਲ ਲੈ ਲਈ ਆ ਕਿ ਦੁੱਧ ਪੰਦਰਾਂ ਕਿਲੋ ਤੋਂ ਪੰਦਰਾਂ ਕਿਲੋ ਤੋਂ ਬਾਹਰ ਪਿਆ ਜੂ। ਬਾਕੀ ਜਿਹਦੇ ਪਸੰਦ ਆਊ, ਬਾਈ ਕਹਿੰਦਾ ਅਗਲਾ ਆਪਦੀ ਜੱਜਮੈਂਟ ਨਾਲ ਲੈ ਲੇ। ਹੋ ਸਕਦਾ ਬਾਈ ਕਹਿੰਦਾ ਵੱਧ ਪਿਆ ਜੇ, ਗੱਲ ਫੇਰ ਉੱਥੇ ਹੀ ਆ ਜਾਂਦੀ। ਬਾਈ ਕਹਿੰਦਾ ਜੇ ਵੱਧ ਪਿਆ ਜੂਏ ਫੇਰ ਕਿਸੇ ਨੇ ਸ਼ਾਬਾਸ਼ ਨਹੀਂ ਦੇਣੀ, ਘੱਟ ਵਾਲੇ ਪਾਸੇ ਸ਼ਾਬਾਸ਼ ਹੀ ਦਿੰਦਾ ਹੁੰਦਾ ਅਗਲਾ, ਸ਼ਾਬਾਸ਼ ਕਾਹਦੀ ਲਾਂਭਾ ਦਿੰਦਾ ਹੁੰਦਾ। ਜਾਇਜ਼ ਜਿਹਾ ਮੁੱਲ ਸਤਵੰਜਾ ਹਜ਼ਾਰ।
ਹਾਂ ਸਤਵੰਜਾ ਹਜ਼ਾਰ, ਯਕੀਨ ਕਰੀ ਆਪ ਵੀ ਆਨਲਾਈਨ ਮੰਗਾ ਲਈਦੀਆਂ।
ਹਾਂ
ਜੇ ਅਗਲਾ ਕਹਿੰਦਾ ਮੇਰੀ ਗਾਰੰਟੀ, ਗਾਰੰਟੀ ਇਹ ਹੁੰਦੀ ਆ, ਇੱਥੋਂ ਥਣ ਵੇਖ ਕੇ ਮੈਂ ਚੜਾਤੀ ਆ, ਉੱਤਰਦੀ ਦੇ ਥਣ ਵੇਖ ਲਿਓ।
ਹਾਂ ਹਾਂ ਇਹ ਤਾਂ ਗੱਲ।
ਸਾਰੇ ਸੂਏ ਦੀ ਤਾਂ ਬਈ ਕਿਸੇ ਦੀ ਵੀ ਗਾਰੰਟੀ ਨਹੀਂ ਹੁੰਦੀ ਹੈ ਨਾ, ਕੁਛ ਵੀ ਸਾਰੀਆਂ ਚੀਜ਼ਾਂ ਕੁਛ ਵੀ ਹੋ ਸਕਦਾ।
ਹੂੰ
ਉਹ ਅਸੀਂ ਵੀ ਐਂ ਮੰਗਾਉਂਦੇ ਆ, ਜੇ ਆਨਲਾਈਨ ਮੰਗਾਉਂਦੇ ਆ ਐਂ ਮੰਗਾਉਂਦੇ ਆ, ਅਗਲੇ ਨੂੰ ਕਹਿ ਦੇਣਾ ਵੀ ਥਣਾਂ ਦੀ ਤੇਰੀ ਪਾਸ ਆ, ਪਾਸ ਆ, ਘਰੇ ਉੱਤਰਦੀ ਤੇ ਮੈਂ ਥਣ ਵੇਖੂੰਗਾ।
ਹੂੰ ਹਾਂ ਉਦੋਂ ਬਾਅਦ ਮੈਂ ਵੇਖ ਲਈ, ਉਦੋਂ ਬਾਅਦ ਮੇਰੀ ਆ, ਤੂੰ ਪੰਜਾਂ ਮਿੰਟਾਂ ਬਾਅਦ ਜ਼ਿੰਮੇਵਾਰ ਕੋਈ ਨਹੀਂ।
ਹਾਂ ਉਦੋਂ ਬਾਅਦ ਮੇਰੀ ਆ। ਇਸੇ ਕਰਕੇ ਅਗਲੇ ਨੂੰ ਕਹੀਦਾ ਫੁੱਲ ਤਸੱਲੀ ਕਰਕੇ ਲੈ ਕੇ ਜਾਓ, ਮੇਰੇ ਘਰੇ ਆਓ। ਮੈਂ ਇੱਕ ਐਂ ਮੈਂ ਨਹੀਂ ਕਹਿੰਦਾ ਵੀ ਐਂ ਮੰਗਾਓ, ਮੈਂ ਕਹਿੰਦਾ ਮੇਰੇ ਘਰੇ ਆਓ, ਤਸੱਲੀ ਕਰਕੇ ਫੁੱਲ ਲੈ ਕੇ ਜਾਓ, ਪਰ ਜਦੋਂ ਘਰੋਂ ਚਲੀ ਗਈ ਫਿਰ ਤੁਹਾਡੀ ਆ।
ਹੂੰ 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 ਆਹ ਫੋਟੋ ਕਿਹਦੀ ਆ?
ਕਿਹੜੀ? ਹਾਂ ਇਹ ਰੈੱਡ ਬੁੱਲ ਦੀ।
ਤੜਕੇ ਉੱਠ ਕੇ ਰੈੱਡ ਬੁੱਲ ਪੀਂਦਾ ਬਾਈ।
ਹਾਂ
ਤਿੰਨ ਨੰਬਰ ਤੇ ਆ ਜਾ ਕਿ ਜ਼ੋਰ ਬਹੁਤ ਲੱਗ ਜਾਂਦਾ ਸਾਰੇ ਦਿਨ ਚ, ਪਕਾਈ ਬਹੁਤ ਹੋ ਜਾਂਦੀ ਆ।
ਤਿੰਨ ਨੰਬਰ ਇਹ ਵੀਰੇ ਪਿਓਰ ਦੂਜਾ। ਹਾਂ ਐਂ ਹੁੰਦਾ ਤਾਂ ਹੈ, ਇਹ ਤਾਂ ਕੰਮ ਦਾ ਕੰਮ ਤਾਂ ਕਿਸੇ 'ਚ ਵੀ ਆ, ਮਿਹਨਤ ਤਾਂ ਕਰਨੀ ਪੈਂਦੀ ਆ ਬਾਈ।
ਹਾਂ,
ਚਾਹੇ ਖੇਤੀ ਵਾਲਾ ਕਰ ਲਾ, ਚਾਹੇ ਇਹ ਕੰਮ ਕਰ ਲਾ।
ਹੂੰ
ਕੰਮ ਦਾ ਹੁਣ ਆਏ ਨਾ, ਹੁਣ ਕਿਹੜਾ ਨੌਕਰੀਆਂ ਪਈਆਂ, ਕੰਮ ਤਾਂ ਕੋਈ ਨਾ ਕੋਈ ਕਰਨਾ। ਇਸ ਕਰਕੇ ਇਹ ਕੰਮਾਂ 'ਚ ਵੜੇ ਨੇ ਜੱਟਾਂ ਦੇ ਪੁੱਤ ਦੇ।
ਹੂੰ ਹੂੰ
ਉਹਦੇ ਕਹਿਣਾ ਅਗਲਾ ਕਹਿੰਦਾ ਤੂੰ ਵਪਾਰੀ ਆਏ ਆ, ਇਹ ਜਵਾਕ ਤਾਂ ਅਸੀਂ ਵੀ ਜੱਟਾਂ ਦੇ ਹੀ ਆ, ਪਰ ਇਹ ਕੋਈ ਨਾ ਕੋਈ ਇੱਕ ਧੰਦਾ ਕਰਨਾ ਹੈ।
ਹਾਂ ਹਾਂ ਹਾਂ। ਇੱਕ ਗੱਲ ਹੋਰ ਬਾਈ ਨੇ ਕਲੀਅਰ ਕਰਤੀ, ਮੈਨੂੰ ਤਾਂ ਚਲੋ ਪਹਿਲਾਂ ਹੀ ਪਤਾ, ਜਿਹਨੂੰ ਨਹੀਂ ਪਤਾ ਉਹਨੂੰ ਵੀ ਦੱਸ ਦੇਣਾ, ਕੋਈ ਮਹਾਜਨਾਂ ਦਾ ਮੁੰਡਾ ਨਹੀਂ, ਮੁੰਡਾ ਇਹ ਵੀ ਜੱਟਾਂ ਦਾ, ਪਰ ਇਹਦੇ ਢਿੱਡ ਵਾ ਜਿਹੜਾ ਲੱਗਾ ਨਾ, ਇਹ ਕੋ ਨਾ ਕੋ ਮੰਗਦਾ ਰਹਿੰਦਾ। ਇਹ ਲੱਗਿਆ ਸਾਰਿਆਂ ਦੇ ਹੀ ਆ, ਇਹਦੇ ਬਾਰੇ ਕੰਮ ਕਰਨਾ ਪੈਂਦਾ, ਜੇ ਨਾ ਮੰਗੇ।
ਹਾਂ, ਸਾਰਿਆਂ ਦੇ ਲੱਗਾ, ਸਾਰਿਆਂ ਦੇ ਆ। ਮੇਰੇ ਮਗਰ ਮੇਰੇ ਮਗਰ ਪਰਿਵਾਰ ਦੇ ਤਿੰਨ ਚਾਰ ਜਣੇ, ਉਹਨਾਂ ਦਾ ਵੀ ਢਿੱਡ ਮੰਗਦਾ ਕੋਈ ਨਾ।
ਹਾਂ, ਇਹ ਵੀ ਗੱਲ ਹੈਗੀ ਆ।
ਹਾਂ,
ਇਹ ਤੇ ਆ ਜਾ ਬਾਈ।
ਇਹ ਵੀ ਇਹ ਵੀ ਦੂਜਾ ਸੂਆ ਹੈ, ਕੱਦ ਕਾਠ ਦੀ ਵੱਡੀ ਆ, ਇਹਨੂੰ ਥੋੜਾ ਜਿਹਾ ਕ੍ਰਾਸ ਆ ਐਚ ਐਫ ਦਾ।
ਹੂੰ ਹੂੰ
ਦੁੱਧ ਇਹਦੇ ਉਹ ਉਹੀ ਗੱਲ ਆ ਜਾਂਦੀ ਆ ਵੀ ਦੁੱਧ ਪਿਆਉਣਾ ਚਾਹੀਦਾ ਨੂੰ ਪੰਦਰਾਂ ਕਿਲੋ ਦੇ ਬਾਹਰ ਸੋਲਾਂ ਸਤਾਰਾਂ ਕਿਲੋ, ਤੇ ਪਰ ਆਪਦੀ ਸਮਝ ਵੇਖ ਕੇ ਹਨਾ ਲੈ ਲਵੇ ਕੋਈ ਵੀ ਬੰਦਾ।
ਹੂੰ।
ਹੁਣ ਇੰਨਾ ਵੀ ਸੀਲ ਸਾਊ ਆ, ਥਣਾ ਥੁਣਾ ਦੀ ਓਕੇ ਆ, ਕੱਦ ਵੱਢ ਵਾਲੀ ਆ,
ਵੱਡੀ ਵੈੜ, ਦੁੱਧ ਮੱਝਾਂ ਵਰਗਾ ਹੋਊਗਾ, ਪੰਦਰਾਂ ਪਿਆ ਜੇ ਬਾਈ ਕਹਿੰਦਾ, ਸੋਲਾਂ ਪਿਆ ਜੇ, ਆਰਾਮ ਨਾਲ ਦੁੱਧ ਪਿਆਉਣਾ ਚਾਹੀਦਾ। ਬਾਕੀ ਜੇ ਐਡੀ ਵੈੜ ਭਰਾਵੋ, ਐਡੀ ਵੈੜ ਤੇ ਨਹੀਂ ਤੁਸੀਂ ਯਕੀਨ ਕਰਕੇ ਲੈਂਦੇ, ਪੰਦਰਾਂ ਸੋਲਾਂ ਕਿਲੋ ਨਾ ਦਿਓ, ਫਿਰ ਦੇਣਾ ਵੀ ਕਿਹੜੀ ਨੇ ਆ, ਗਰੰਟੀ ਇਹਦੀ ਵੀ ਕੋਈ ਨਹੀਂ, ਹੋ ਸਕਦਾ ਸਤਾਰਾਂ ਪਿਆ ਜੇ, ਅਠਾਰਾਂ ਪਿਆ ਜੇ।
ਪਿਆ ਸਕਦੀ ਆਰਾਮ।
ਹਾਂ, ਇਹ ਅੱਗੇ ਤੁਹਾਡੀ ਸੇਵਾ ਸੰਭਾਲ ਆ। ਪਰ ਵੈੜ ਦਾ ਕੱਦ ਅਮਰੀਕਨ ਵੈੜ ਜਿੱਡਾ, ਮੋਟਾ ਮੋਟਾ ਥਾਣ ਆ, ਦਿਨ ਲੈ ਜੂ ਚਾਰ ਪੰਜ, ਇਹ ਚਾਰ ਪੰਜ ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਹੈ। ਝੋਲੀ ਲਾਊ ਬਹੁਤ, ਲੇਵਾ ਪੂਰਾ ਵੱਡਾ ਤਿਆਰ ਕਰਕੇ ਸੂਣਾ ਜਿੱਦਣ ਤਿਆਰ ਹੋ ਗਈ, ਫੁੱਲ ਵੱਡੀ ਵੈੜ। ਜਾਇਜ਼ ਜਿਹਾ ਮੁੱਲ ਦੱਸ ਦੇ ਪਾਲੇ ਦਾ।
ਇਹ ਸੱਠ ਹਜ਼ਾਰ ਚੋਂ ਦੋ ਹਜ਼ਾਰ ਰੁਪਇਆ ਛੋੜ ਕਰਾਂਗੇ, ਚਾਹੇ ਛੋੜ ਮੰਨ ਲਓ ਚਾਹੇ ਕਿਰਾਇਆ ਮੰਨ ਲਓ।
ਅਠਵੰਜਾ ਦੀ, ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇਊਂਗਾ ਇਦਾਂ ਦੀ।
ਹਾਂਜੀ ਵੀਰੇ, ਹਾਂ ਦੇ ਵਿੱਚ ਬੋਲਿਆ ਸੀਲ ਸਾਊ ਬਥੇਰੀ
ਹਾਂ, ਇੱਕ ਹੋਰ ਸਲਾਹ ਦੇ ਦੇਣਾ ਛੋਟੀ ਜੀ, ਪਰ ਮਰਜ਼ੀ ਤੁਸੀਂ ਕਰਨੀ ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰਗਾ। ਡੇਢ ਕੁ ਮਹੀਨੇ ਬਾਅਦ ਇਹਨੇ ਬਣਨਾ, ਡੇਢ ਮਹੀਨੇ ਤਾਂ ਰੱਜਵਾਂ ਦੁੱਧ ਪੀਓ ਇਹਦਾ ਜਿੱਦਣ ਸੂਪ ਪੀ, ਉਦੋਂ ਬਾਅਦ ਚ ਚਾਰ ਪੰਜ ਮਹੀਨੇ ਫੇਰ ਰੱਜਵਾਂ ਦੁੱਧ ਪੀਓ, ਜਾਣੀ ਕਿ ਗਰਮੀਓਂ ਗਰਮੀ ਰੱਜਵਾਂ ਦੁੱਧ ਪੀਓ। ਜਿੱਦਣ ਇਹ ਤਿੰਨਾਂ ਮਹੀਨਿਆਂ ਦੀ, ਚਾਰਾਂ ਦੀ ਜਾਂ ਢਾਈਆਂ ਦੀ ਜਾਂ ਸਾਢੇ ਚਾਰਾਂ ਦੀ ਤੋਕੜ ਗੱਭਣ ਚੈੱਕ ਪਾਸ ਵਹਿੜ ਬਣ ਜਾਂਦੀ ਹੈ ਨਾ, ਉਦਣ ਵੀ ਪੰਜਾਹ ਹਜ਼ਾਰ ਦੀ ਵੱਛੀ ਆ।
ਹੈਗੀ, ਆਰਾਮ ਨਾਲ ਵਿਕੂਗੀ। ਪੰਜਾਹ ਹਜ਼ਾਰ ਦੀ ਤਾਂ ਪੋਲੇ ਹੱਥ ਨਾਲ ਵਿਕੂਗੀ ਉੱਥੇ ਵੀ।
ਹਾਂ ਹਾਂ, ਤੇ ਮਗਰ ਮੁੱਲ ਕਿਹੜਾ ਰਹਿ ਗਿਆ?
ਹਾਂਜੀ,
ਅੱਠ ਹਜ਼ਾਰ ਹੈ।
ਅੱਠ ਹਜ਼ਾਰ ਦੀ ਵਿੱਚ।
ਅੱਠ ਹਜ਼ਾਰ ਚ ਛੇ ਮਹੀਨੇ ਦੁੱਧ ਪਿਆ ਦੇਣਾ ਇਹਨੇ।
ਹਾਂ,
ਅੱਗੇ ਆ ਜਾ ਬਾਈ।
ਇਹ ਵੀਰੇ ਪਿਓਰ ਤੀਜਾ ਸੂਆ ਸੂੰਦੀ, ਕਹਿਣ ਨੂੰ ਸਾਰੇ ਦੂਜਾ ਕਹੀ ਜਾਂਦੇ, ਪਰ ਆਪਾਂ ਦੂਜਾ ਨਹੀਂ ਕਹਿਣਾ ਗਾ।
ਹਾਂ, ਸਹੀ ਹੈ।
ਇਹ ਪਿਓਰ ਤੀਜਾ ਸੂਆ ਸੂੰਦੀ ਆ।
ਹੂੰ
ਦੁੱਧ ਜਿੱਥੋਂ ਲਈ ਆ ਉਹਨਾਂ ਨੇ ਦੱਸਿਆ ਸੀ ਪੱਚੀ ਕਿਲੋ ਚੋਇਆ, ਅਗਲੇ ਦੇ ਦੱਸਣ ਮੁਤਾਬਕ।
ਹੂੰ
ਇਹਦੇ ਤੇਰਾਂ ਤਰੀਕ ਨੂੰ ਦਿਨ ਪੂਰੇ ਆ ਲਿਖਤੀ ਰੂਪ ਦੇ ਵਿੱਚ, ਤੇ ਬਾਕੀ ਕੱਦ ਵੱਡ ਵੱਡੇ ਵਾਲੀ ਆ, ਕੋਈ ਐ ਛੋਟੀ ਵਾਲੀ ਨਹੀਂ ਵੀ।
ਹੂੰ ਹੂੰ ਜੈ ਜਮਲ
ਦੁੱਧ ਵੀ ਪਿਆਉਣਾ ਚਾਹੀਦਾ ਇਹਨਾਂ ਖੁੱਲੇ ਜਮਾ ਜਾਇਜ਼ ਹੀ ਕਰਨਾ,
ਜੈ ਜੀ, ਕੋਈ ਪਕਾਈ ਨਹੀਂ ਯਾਰ।
ਬਸ ਸੱਤਰ ਚੋਂ ਦੋ ਹਜ਼ਾਰ ਛੱਡ ਦਾਂਗੇ।
ਅਠਾਹਠ ਦੀ ਕੱਢ ਬਾਹਰ ਨੂੰ।
ਹਾਂਜੀ,
ਦੋਸਤੋ, ਤੀਜਾ ਸੂਆ ਜਿਹਤੋਂ ਲਈ ਅਗਲਾ ਕਹਿੰਦਾ ਪੱਚੀ ਲੀਟਰ ਦੁੱਧ ਚੋਇਆ। ਬਾਕੀ ਜਿਹਦੇ ਸਮਝ ਆਊ, ਕੋਈ ਪੱਚੀ ਮੰਨ ਕੇ ਲੈ ਲੇ, ਕੋਈ ਚੌਵੀ ਮੰਨ ਕੇ ਲੈ ਲੇ, ਕੋਈ ਤੇਈ ਮੰਨ ਕੇ ਲੈ ਲੇ, ਕੋਈ ਬਾਈ ਮੰਨ ਕੇ ਲੈ ਲੇ। ਐਡੀ ਵਹਿੜ ਦੁੱਧ ਨਾ ਇੰਨਾ ਦੇਊ। ਤੁਹਾਨੂੰ ਵੀ ਪਤਾ ਡੱਬੀਆਂ ਵਹਿੜਾਂ ਤਾਂ ਪਹਿਲੇ ਸੂਬੇ ਵੀਹ ਵੀਹ ਕਿਲੋ ਪਿਆ ਹੁੰਦੀਆਂ। ਲੇਵਾ ਭਾਂਡਾ ਪੂਰਾ ਵੱਡਾ ਡੱਬ ਵਾਲਾ।
ਆ ਹਾਂ, ਲੇਵਾ ਭਾਂਡਾ ਹਜੇ ਸ਼ਹਿਦ ਹੀ ਮਾਰਦੀ ਆ ਬੱਚੀ ਦੇ। ਪੰਦਰਾਂ ਤੇਰਾਂ ਤਰੀਕ ਨੂੰ ਦਿਨ ਪੂਰੇ ਆ ਪੂਰੇ ਨੌਂ ਮਹੀਨੇ।
ਠੀਕ ਹੈ, ਤੇਰਾਂ ਤਰੀਕ ਨੂੰ ਨੌਂ ਮਹੀਨੇ ਦਿਨ ਪੂਰੇ ਹੁੰਦੇ ਆ। ਹੋ ਉੱਪਰ ਵੇਖੋ ਦੋ ਦਿਨ ਲੈਂਦੀ ਹੈ ਜਾਂ ਉਦਣ ਹੀ ਸੂੰਦੀ ਹੈ ਜਾਂ ਚਾਰ ਦਿਨ ਲੈਂਦੀ ਆ, ਪਰ ਬਾਹਲੇ ਦਿਨ ਨਹੀਂ ਲੈਂਦੀ। ਮੇਰੇ ਅੰਦਾਜ਼ੇ ਨਾਲ ਇਹਨੇ ਚਾਰਾਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਸੂ ਪਊਗੀ ਇਹ। ਬਾਕੀ ਵਾਹਿਗੁਰੂ ਦੇ ਰੰਗ ਆ, ਕੋਈ ਪਤਾ ਨਹੀਂ ਦੋ ਹੀ ਦਿਨੀ ਸੂ ਪਏ ਤੇ ਕੋਈ ਪਤਾ ਨਹੀਂ ਹਫਤਾ ਲੈ ਜੇ, ਉਹ ਅੱਗੇ ਬਾਅਦ ਦੀਆਂ ਗੱਲਾਂ, ਕਿਉਂਕਿ ਇਹਦੇ 'ਚ ਕੋਈ ਵਾਰੰਟੀਆਂ ਗਰੰਟੀਆਂ ਨਹੀਂ ਆ। ਦੇ ਦੇਣੀ ਆ ਦੋ ਘੱਟ ਸੱਤਰ ਦੀ, ਅਠਾਹਠ ਹਜ਼ਾਰ ਦੀ। ਫੁੱਲ ਵੱਡੀ ਵੈੜ, ਰੇਲ ਗੱਡੀ ਦੇ ਡੱਬੇ ਜਿੱਡੀ। ਅੱਜ ਦੀ ਵੀਡੀਓ ਦੇ ਵਿੱਚ ਇਹ ਬੇਅੰਤ ਦੇ ਪਾਲ ਦੇ ਪੰਜ ਨਾਗ ਹੈ, ਚਾਰ ਨਾਗ ਹੈ, ਤਿੰਨ ਜਰਸੀ ਬਰੀਡ ਦੀਆਂ, ਇੱਕ ਵੱਡੀ ਵੈੜ। ਸਾਰੇ ਨਾਗਾਂ ਦੀ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਫੋਨ ਨੰਬਰ ਸਕਰੀਨ ਤੇ ਆ, ਜਾਇਜ਼ ਜੇ ਮੁੱਲ ਆ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਬਾਈ ਦੇ ਘਰੇ ਆ ਕੇ ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।